ਦੋ ਹਜ਼ਾਰ ਪੱਚੀ ਦੇ ਬਜਟ ਦੇ ਵਿੱਚ ਜੋ ਫਾਈਨਾਂਸ ਮਿਨਿਸਟਰ ਸਾਹਿਬ ਨੇ ਬੋਲਿਆ ਸੀ, ਵਾਅਦਾ ਕੀਤਾ ਸੀ, ਉਹ ਪੂਰਾ ਅੱਜ ਕੈਬਨਿਟ ਦੀ ਮੋਹਰ ਲੱਗ ਕੇ ਹੋਣ ਜਾ ਰਿਹਾ। ਅਠਾਹਠ ਕਰੋੜ ਰੁਪਏ ਦਾ ਕਰਜ਼ਾ ਬਕਾਇਆ ਸੀਗਾ ਐਸਸੀ ਪਰਿਵਾਰਾਂ ਤੇ, ਤੇ ਨਵੀਂ ਸ਼ੁਰੂਆਤ ਉਹਨਾਂ ਲਈ ਅੱਜ ਇੱਕ ਹੋਊਗੀ। Punjab Schedule Caste Land Development and Finance Corporation ਵੱਲੋਂ ਇਕੱਤੀ ਮਾਰਚ ਦੋ ਹਜ਼ਾਰ ਵੀਹ ਇਕੱਤੀ ਮਾਰਚ ਦੋ ਹਜ਼ਾਰ ਵੀਹ ਤੱਕ ਦਿੱਤੇ ਗਏ ਸਾਰੇ ਕਰਜ਼ੇ ਉਹ ਮਾਫ ਕੀਤੇ ਜਾ ਰਹੇ ਨੇ, ਕਿਉਂਕਿ ਇਕੱਤੀ ਮਾਰਚ ਦੋ ਹਜ਼ਾਰ ਵੀਹ ਤੱਕ ਜਿੰਨੇ ਇਹਨਾਂ ਨੇ Punjab Schedule Caste Land Development and Finance Corporation ਤੋਂ ਲਏ ਸੀਗੇ, ਤੇ ਇਹਨਾਂ ਨੇ ਛੋਟੇ ਛੋਟੇ ਵਪਾਰ ਸ਼ੁਰੂ ਕਰਨ ਵਾਸਤੇ ਪੈਸੇ ਲਏ ਸੀਗੇ, ਜਿਵੇਂ ਮਤਲਬ ਡੇਅਰੀ ਫਾਰਮਿੰਗ, ਕਰਿਆਨੇ ਦੀ ਦੁਕਾਨ, ਟੇਲਰ ਦੀ ਦੁਕਾਨ, ਬੁਟੀਕ, ਲੱਕੜ ਦਾ ਕੋਈ ਕੰਮ ਛੋਟਾ ਮੋਟਾ ਹੈ ਨਾ, ਹਾਰਡਵੇਅਰ ਸ਼ਾਪ, ਕੋਈ ਲੈਦਰ ਦੀਆਂ ਕੋਈ ਚੀਜ਼ਾਂ ਬਣਾਉਣੀਆਂ, ਐਜੂਕੇਸ਼ਨ ਲੋਨ ਵੀ ਲਏ ਸੀਗੇ ਕਿਸੇ ਨੇ, ਤਾਂ ਨਹੀਂ ਮੋੜ ਸਕੇ, ਘਰ ਦੀਆਂ ਗਰੀਬੀਆਂ ਕਬੀਲਦਾਰੀਆਂ ਭਾਰੀ ਪੈ ਗਈਆਂ, ਕਿਸੇ ਦਾ ਕਮਾਊ ਜਿਹੜਾ ਸੀ ਕਮਾਊ ਉਹ ਨਹੀਂ ਰਿਹਾ ਦੁਨੀਆ ਤੇ, ਕੋਈ ਬਿਮਾਰੀ ਦਾ ਸ਼ਿਕਾਰ ਹੋ ਗਿਆ ਜਾਂ ਕਿਵੇਂ ਨਾ ਕਿਵੇਂ ਕਰਕੇ ਪਰਮਾਤਮਾ ਦਾ ਭਾਣਾ ਉਹਨਾਂ ਨੂੰ ਮੰਨਣਾ ਪੈ ਗਿਆ, ਜਾਂ ਲੰਬੀ ਬਿਮਾਰੀ ਤੇ ਪੈਸਾ ਖਰਚ ਹੋ ਗਿਆ, ਜਾਂ ਫਿਰ ਕੋਈ ਹੋਰ ਕਾਰਨ ਰਿਹਾ ਕਿ ਉਹ ਪੈਸੇ ਨਹੀਂ ਮੋੜ ਸਕਦੇ ਸੀ। ਦਿਨ ਰਾਤ ਪਰ ਉਹਨਾਂ ਤੇ ਟੈਨਸ਼ਨ ਸੀ, ਉਹਨਾਂ ਤੇ ਬੋਝ ਸੀਗਾ ਕਿ ਅਸੀਂ ਕਰਜ਼ਾ ਦੇਣਾ, ਕਰਜ਼ਾਈ ਹਾਂ, ਤੇ ਉਹ ਸਾਰੇ ਅਸੀਂ ਮਾਫ ਕਰਨ ਦਾ ਫੈਸਲਾ ਲਿਆ। ਜਿੰਨੇ ਵੀ ਐਸਸੀ ਭਾਈਚਾਰੇ ਦੇ ਲੋਕ ਨੇ ਜਿਨ੍ਹਾਂ ਨੇ ਸੰਤਾਲੀ ਸੌ ਸਤਾਈ ਲਾਭਪਾਤਰੀ ਹੋਣਗੇ ਇਹਦੇ ਵਿੱਚ, ਚਾਰ ਸੱਤ ਦੋ ਸੱਤ, ਤੇ ਅਠਾਹਠ ਕਰੋੜ ਰੁਪਏ ਦਾ ਕਰਜ਼ਾ। ਸੋ ਜਿਹੜੀ ਮੈਂ ਇਹਨੂੰ P S C F C ਕਹਿ ਦਿੰਦੇ ਆ, Punjab Schedule Caste Land Development and Finance Corporation, ਇਹ ਉੱਨੀ ਸੌ ਇਕਹੱਤਰ ਤੋਂ ਐਸਸੀ ਭਾਈਚਾਰੇ ਨੂੰ ਵਿਆਜ ਘੱਟ ਵਿਆਜ ਤੇ ਕਰਜ਼ਾ ਦਿੰਦੀ ਆ ਰਹੀ ਹੈ, ਤੇ ਹੁਣ ਤੱਕ ਇਹ ਸੰਸਥਾ ਜਿਹੜਾ ਅੱਠ ਸੌ ਛਿਆਲੀ ਕਰੋੜ ਰੁਪਏ ਦਾ, ਅੱਠ ਸੌ ਛਿਆਲੀ ਪੁਆਇੰਟ ਨੱਬੇ ਕਰੋੜ, ਲਗਭਗ ਅੱਠ ਸੌ ਸੰਤਾਲੀ ਕਰੋੜ ਦਾ ਕਰਜ਼ਾ ਦੇ ਚੁੱਕੀ ਹੈ, ਤੇ ਪੰਜ ਪੁਆਇੰਟ ਇਕਤਾਲੀ ਲੱਖ ਯਾਨੀ ਕਿ ਸਾਢੇ ਕੁ ਪੰਜ ਲੱਖ ਲੋਕਾਂ ਨੂੰ ਦੇ ਚੁੱਕੀ ਹੈ। ਸੋ ਇਸੇ ਤਹਿਤ ਜਿਹੜੇ ਸੰਤਾਲੀ ਸੌ ਸਤਾਈ ਪਰਿਵਾਰ ਕਵਰ ਹੋ ਜਾਣਗੇ, ਇੱਕ ਰੁਪਈਆ ਵੀ ਉਹਨਾਂ ਤੋਂ ਵਸੂਲ ਨਹੀਂ ਕੀਤਾ ਜਾਊਗਾ। ਤੇ ਅਸੀਂ ਇਹ ਗੱਲ ਬਿਲਕੁਲ ਕਲੀਅਰ ਕਰ ਦੇਣਾ ਚਾਹੁੰਦੇ ਹਾਂ, ਚੀਮਾ ਸਾਹਿਬ ਬੈਠੇ ਆ, ਕਿ ਅਸੀਂ ਜੋ ਵਾਅਦੇ ਕਰਦੇ ਹਾਂ, ਅਸੀਂ ਉਹ ਪੂਰੇ ਕਰਦੇ ਹਾਂ। ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਆਪਣੇ ਬਜਟ ਸਪੀਚ ਦੇ ਵਿੱਚ ਇਹ ਗੱਲ ਕਹੀ ਸੀ ਕਿ ਉਹਨਾਂ ਦੇ ਅਸੀਂ ਕਰਜ਼ੇ ਮਾਫ ਕਰਾਂਗੇ। ਸਾਡੇ ਕੋਲੇ ਬਹੁਤ ਚਿਰ ਤੋਂ ਇਹ ਲੋਕਾਂ ਦੀ ਡਿਮਾਂਡ ਸੀ ਕਿ ਅਸੀਂ ਤਾਂ ਜੀ ਮਤਲਬ ਕੋਈ ਹਾਲਾਤ ਹੀ ਹੈ ਨਹੀਂ, ਅੱਗੇ ਨੇੜੇ ਤੇੜੇ ਵੀ ਉਮੀਦ ਨਹੀਂ ਬਣ ਰਹੀ ਕਿ ਅਸੀਂ ਪੈਸੇ ਵਾਪਸ ਕਰ ਦਾਂਗੇ। ਸੋ ਉਹਨਾਂ ਦੇ ਕਰਜ਼ੇ ਸਾਰੇ ਮਾਫ ਕੀਤੇ ਜਾ ਰਹੇ ਆ। ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਕਦੇ ਵੀ ਕਿਸੇ ਵੀ ਸਮਾਜ ਨੂੰ ਵੋਟ ਬੈਂਕ ਨਹੀਂ ਸਮਝਦੀ, ਕਿਉਂਕਿ ਅਸੀਂ ਪੰਜਾਬ ਨੂੰ ਪੰਜਾਬ ਸਮਝਦੇ ਹਾਂ। ਅਸੀਂ ਧਰਮਾਂ ਜਾਂ ਸਮਾਜਾਂ ਦੀ ਰਾਜਨੀਤੀ ਨਹੀਂ ਕਰਦੇ। ਉਹ ਵੀ ਸਾਡੇ ਪੰਜਾਬ ਦੇ ਤਰੱਕੀ 'ਚ ਹਿੱਸਾ ਪਾਉਂਦੇ ਨੇ। ਹੋ ਸਕਦਾ ਮਜ਼ਦੂਰ ਹੋਣ, ਹੋ ਸਕਦਾ ਕਈ ਫੈਕਟਰੀਆਂ 'ਚ ਕੰਮ ਕਰਦੇ ਹੋਣ, ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦਾ ਪੰਜਾਬ ਦੀ ਤਰੱਕੀ 'ਚ ਯੋਗਦਾਨ ਹੈਗਾ। ਸੋ ਅਸੀਂ ਉਹਨਾਂ ਨੂੰ ਬਰਾਬਰ ਦੇ ਹਿੱਸੇਦਾਰ ਮੰਨਦੇ ਹਾਂ, ਪੰਜਾਬ ਦੀ ਤਰੱਕੀ ਦੇ ਵਿੱਚ ਵੱਡੇ ਹਿੱਸੇਦਾਰ ਮੰਨਦੇ ਹਾਂ। ਤਾਂ ਜੇ ਕੋਈ ਇਸ ਤਰ੍ਹਾਂ ਦੀਆਂ ਪਹਿਲਾਂ ਉਹਨਾਂ ਤੋਂ ਪਹਿਲਾਂ ਦੀਆਂ ਸਰਕਾਰਾਂ ਵਾਅਦੇ ਕਰਦੀਆਂ ਰਹੀਆਂ, ਵੋਟ ਬੈਂਕ ਸਮਝ ਕੇ ਉਹਨਾਂ ਨੂੰ ਵਰਤਦੀਆਂ ਰਹੀਆਂ, ਪਰ ਅਸੀਂ ਜੋ ਕਹਿੰਦੇ ਹਾਂ ਉਹ ਕਰਦੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਵੀ ਕਰਦੇ ਰਵਾਂਗੇ। ਤੇ ਬਾਕੀ ਟੈਕਨੀਕਲਟੀਜ਼ ਜਿਹੜੀਆਂ ਨੇ ਜਾਂ ਕਿੰਨੇ ਪੈਸੇ ਨੇ ਉਹਨਾਂ ਦੇ ਤੇ ਕਿੰਨਾ ਵਿਆਜ ਉਹ ਕਾਰਪੋਰੇਸ਼ਨ ਕੋਲੇ, ਮੈਂ ਚਾਹੂੰਗਾ ਕਿ ਫਾਈਨਾਂਸ ਮਿਨਿਸਟਰ ਸਾਹਿਬ ਥੋੜ੍ਹਾ ਜਿਹਾ ਬਰੀਫ ਕਰ ਦੇਣ।
ਸਭ ਤੋਂ ਪਹਿਲਾਂ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ ਕਿ ਜਿਨ੍ਹਾਂ ਨੇ ਜਦੋਂ ਬਜਟ ਬਣ ਰਿਹਾ ਸੀਗਾ ਉਸ ਸਮੇਂ ਮੈਨੂੰ ਹਦਾਇਤ ਜਾਰੀ ਕੀਤੀ ਕਿ ਪੰਜਾਬ ਦੇ ਅਨੁਸੂਚਿਤ ਜਾਤੀ ਜਨਜਾਤੀ ਵਿਭਾਗ ਦੇ ਜਿਹੜੇ ਜਿਹੜੀ ਕਾਰਪੋਰੇਸ਼ਨ ਆ, ਪੰਜਾਬ ਅਨੁਸੂਚਿਤ ਜਾਤੀਆਂ ਭੌਂ ਵਿਕਾਸ ਅਤੇ ਵਿੱਤ ਕਾਰਪੋਰੇਸ਼ਨ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਕੋਲੇ ਬਹੁਤ ਸਾਰੀ ਇਨਪੁਟ ਜਿਹੜੀ ਆ, ਬਹੁਤ ਸਾਰੇ ਲੋਕਾਂ ਨੇ ਆ ਕੇ ਗੁਜ਼ਾਰਿਸ਼ ਕੀਤੀ ਸੀ ਕਿ ਸਾਡਾ ਕਰਜ਼ਾ ਕਾਫੀ ਸਾਲਾਂ ਤੋਂ ਪੈਂਡਿੰਗ ਪਿਆ, ਕੋਈ ਮਾਫ ਕੀਤਾ ਜਾਵੇ। ਤਾਂ ਮਾਨ ਸਾਹਿਬ ਨੇ ਮੈਨੂੰ ਤੁਰੰਤ ਹਦਾਇਤ ਜਾਰੀ ਕੀਤੀ, ਤਾਂ ਉਸੇ ਸਮੇਂ ਅਸੀਂ ਬਜਟ ਦੇ ਅੰਦਰ ਪ੍ਰਬੰਧ ਕੀਤਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਕਰਜ਼ਾ ਮਾਫ ਕਰਾਂਗੇ। ਅੱਜ ਮੈਂ ਸਮਝਦਾ ਸਭ ਤੋਂ ਖੁਸ਼ੀ ਵਾਲਾ ਦਿਨ, ਸਭ ਤੋਂ ਵੱਡਾ ਦਿਨ ਸਾਡੇ ਅਨੁਸੂਚਿਤ ਜਾਤੀ ਜਨਜਾਤੀਆਂ ਦੇ ਲਈ ਆ। ਮੈਂ ਉਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਵੀ ਦੇਣੀ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਜਿਨ੍ਹਾਂ ਨੇ ਅੱਜ ਮੈਂ ਸਮਝਦਾ ਕੈਬਨਿਟ ਦੇ ਅੰਦਰ ਵੱਡਾ ਫੈਸਲਾ ਕੀਤਾ ਗਾ। ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਲਗਾਤਾਰ ਲਗਾਤਾਰ ਹਰੇਕ ਵਰਗ ਦੀਆਂ ਮੁਸ਼ਕਲਾਂ ਨੂੰ ਦੇਖਦੇ ਨੇਗੇ ਔਰ ਸਾਨੂੰ ਸਾਰਿਆਂ ਨੂੰ ਹਦਾਇਤ ਜਾਰੀ ਕਰਦੇ ਨੇ ਕਿ ਹਰੇਕ ਵਰਗ ਦੀ ਮੁਸ਼ਕਲ ਆ ਜਿਹੜਾ ਉਹਦਾ ਧਿਆਨ ਰੱਖ ਕੇ ਹੱਲ ਕੀਤਾ ਜਾਵੇ। ਔਰ ਇਸ ਤੋਂ ਵੀ ਵੱਡੀ ਗੱਲ ਆ ਕਿ ਜਿਹੜਾ ਅਨੁਸੂਚਿਤ ਜਾਤੀਆਂ ਭੂਮੀ ਵਿਕਾਸ ਦਾ ਕਰਜ਼ਾ ਸੀਗਾ, ਉਹਦੀ ਰਿਕਵਰੀ ਰੇਟ ਜਿਹੜਾ ਗਾ, ਬੜੀ ਹੈਰਾਨੀ ਵਾਲੀ ਗੱਲ ਹੋਊਗੀ ਕਿ ਆਪਾਂ ਗੱਲ ਕਰਦੇ ਹੁੰਦੇ ਆ ਕਈ ਵਾਰ ਗਰੀਬ ਲੋਕਾਂ ਲਈ ਕਰਜ਼ਾ ਗਾ, ਉਹ ਰਿਕਵਰੀ ਰੇਟ ਜਿਹੜਾ ਚੁਰਾਸੀ ਪਰਸੈਂਟ, ਇਹ ਸਭ ਤੋਂ ਵੱਡੀ ਨੋਟ ਕਰਨ ਵਾਲੀ ਗੱਲ ਆ ਕਿ ਜਿਹੜਾ ਇਹ ਮਾਡਲ ਆ, ਇਹਦੇ ਉੱਤੇ ਇੰਨਾ ਕੰਮ ਹੋਇਆ ਕਿ ਚੁਰਾਸੀ ਪਰਸੈਂਟ ਲੋਕਾਂ ਨੇ ਆਪਣਾ ਕਰਜ਼ਾ ਮਾਫ ਕੀਤਾ ਗਾ, ਸੌਰੀ, ਆਪਣਾ ਕਰਜ਼ਾ ਵਾਪਸ ਕੀਤਾ ਗਾ। ਇਹਦਾ ਮਤਲਬ ਜਿਹੜਾ ਅਸੀਂ ਲੋਨ ਦਿੰਦੇ ਆ, ਚਾਹੇ ਉਹ ਮੱਝਾਂ ਦਾ ਗਾ, ਚਾਹੇ ਉਹ ਛੋਟੇ ਛੋਟੇ ਜਿਸ ਤਰ੍ਹਾਂ ਸੀਐਮ ਸਾਹਿਬ ਨੇ ਕੰਮ ਕਰਾਏ ਨੇਗੇ, ਉਹ ਸਾਰਾ ਕੰਮ ਜਿਹੜਾ ਸਕਸੈਸਫੁਲੀ ਉਹ ਲੋਕ ਕਰਦੇ ਨੇਗੇ। ਉਹਨਾਂ ਦਾ ਸਕਸੈਸ ਰੇਟ ਜਿਹੜਾ ਬਹੁਤ ਵੱਡਾ ਹੈਗਾ। ਸੋ ਲਗਭਗ ਅਠਾਹਠ ਕਰੋੜ ਰੁਪਇਆ ਅੱਜ ਮਾਫ ਹੋਇਆਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵਿਅਕਤੀਆਂ ਨੂੰ ਅਸੀਂ ਹੋਰ ਵੀ ਕਰਜ਼ੇ ਦੇਵਾਂਗੇ ਤਾਂ ਕਿ ਸਾਰੇ ਜਿਹੜੇ ਨੇਗੇ ਉਹ ਆਪਣੇ ਪੈਰਾਂ ਤੇ ਖੜੇ ਹੋ ਸਕਣ।
ਪਰ ਇਹ ਹੈ ਕਿ ਕਈ ਦੇਖੋ, ਕਰਜ਼ਾ ਲੈਣਾ ਕੋਈ ਸ਼ੌਂਕ ਨਹੀਂ ਹੁੰਦਾ ਕਿ ਕਰਜ਼ਾ ਲੈ ਲਾਂਗੇ, ਬਾਅਦ ਸਰਕਾਰ ਮਾਫ ਕਰ ਦੂਗੀ, ਇੱਦਾਂ ਕੋਈ ਨਹੀਂ ਸੋਚਦਾ ਹੁੰਦਾ। ਕੰਮਕਾਰ ਵਧਾਉਣ ਵਾਸਤੇ ਹੀ ਕਰਜ਼ਾ ਲਿਆ ਜਾਂਦਾ। ਜਿਹੜੇ ਮਿਹਨਤ ਕਰਦੇ ਨੇ ਪਰ ਹਾਲਾਤਾਂ ਤੋਂ ਹਾਰ ਗਏ। ਕਈ ਵਾਰ ਹਾਲਾਤ ਇਦਾਂ ਦੇ, ਆਪਾਂ ਆਮ ਪਰਿਵਾਰਾਂ ਚੋਂ ਹੀ ਆ, ਹਾਲਾਤ ਇਦਾਂ ਦੇ ਬਣ ਜਾਂਦੇ ਨੇ ਕਿ ਬੰਦੇ ਦੇ ਵੱਸ 'ਚ ਨਹੀਂ ਰਹਿੰਦਾ। ਪਰ ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਸਰਕਾਰ ਉਹਨਾਂ ਦੇ ਨਾਲ ਖੜੂਗੀ, ਹਾਲਾਤਾਂ ਚੋਂ ਬਾਹਰ ਕੱਢਾਂਗੇ। ਬਾਹਰ ਕੱਢ ਕੇ ਹਾਲਾਤਾਂ ਚੋਂ, ਜਿਸ ਤਰ੍ਹਾਂ ਪਿਛਲੇ ਦਿਨ ਅਸੀਂ ਕਾਰਪੋਰੇਸ਼ਨ ਦਾ ਇੱਕ ਪ੍ਰੋਗਰਾਮ ਕੀਤਾ ਸੀਗਾ ਧੂਰੀ, ਕੋਆਪਰੇਟਿਵ ਬੈਂਕਾਂ ਦੀ, ਬਹੁਤ ਸਾਰੀਆਂ ਬੈਂਕਾਂ ਦੀ ਜਿਹੜਾ ਰਿਕਵਰੀ ਰੇਟ ਹੈ ਮਾਈਨਸ ਦੇ ਵਿੱਚ ਹੈ, ਪਰ ਧੂਰੀ ਦੇ ਵਿੱਚ ਨੜਿਨਵੇਂ ਪੁਆਇੰਟ ਸਮਥਿੰਗ ਹੈ, ਮਤਲਬ ਨੜਿਨਵੇਂ ਪਰਸੈਂਟ ਰਿਕਵਰੀ ਰੇਟ ਹੈ। ਲੋਕਾਂ ਦੇ ਕਰਜ਼ੇ ਲੈ ਕੇ ਕੰਮਕਾਰ ਕਰਕੇ ਉਸੇ ਕੰਮਕਾਰ ਦੀ ਪ੍ਰੋਫਿਟ ਚੋਂ ਵਾਪਸ ਵੀ ਕਰਤੇ ਸੀ, ਉਹਨਾਂ ਨੂੰ ਸਨਮਾਨਿਤ ਕੀਤਾ। ਅਸੀਂ ਬਾਕੀ ਸਾਰੀਆਂ ਕੋਆਪਰੇਟਿਵ ਬੈਂਕਾਂ ਨੂੰ ਕਿਹਾ ਕਿ ਧੂਰੀ ਦੀ ਤਰਜ਼ ਤੇ ਕੰਮ ਕਰੋ, ਹਨਾ, ਕਿਉਂਕਿ ਸਰਕਾਰਾਂ ਨੇ ਆਪਦੇ ਕੋਲ ਤਾਂ ਨੋਟਾਂ ਛਾਪਣ ਵਾਲੀਆਂ ਮਸ਼ੀਨਾਂ ਹੈ ਨਹੀਂ, ਸਰਕਾਰਾਂ ਨੇ ਲੋਕਾਂ ਤੋਂ ਟੈਕਸ ਲੈਣਾ, ਲੋਕਾਂ ਨੂੰ ਦੇਣਾ। ਜਦੋਂ ਇਹ ਯਕੀਨ ਬਣ ਜੇ ਲੋਕਾਂ 'ਚ ਕਿ ਸਰਕਾਰ ਸਾਡੇ ਤੋਂ ਟੈਕਸ ਤਾਂ ਲੈਂਦੀ ਹੈ ਕਿਉਂਕਿ ਸਾਨੂੰ ਹੀ ਦੇਊਗੀ, ਸਕੂਲ ਆਫ ਐਮੀਨੈਂਸ ਦੇ ਥਰੂ ਜਾਂ ਸੜਕਾਂ ਦੇ ਥਰੂ ਜਾਂ ਫਿਰ ਸਾਨੂੰ ਇਨਫਰਾਸਟ੍ਰਕਚਰ ਬਿਜਲੀ ਫ੍ਰੀ ਦੇ ਥਰੂ ਜਾਂ ਸਾਨੂੰ ਕੱਸੀਆਂ ਜਾਂ ਪਾਈਪਾਂ, ਨਹਿਰੀ ਪਾਈਪਾਂ, ਕਿਸੇ ਨਾ ਕਿਸੇ ਰੂਪ 'ਚੋਂ ਜਿਹੜਾ ਪੈਸਾ ਹੈ ਉਹ ਲੋਕਾਂ ਤੇ ਹੀ ਲੱਗਣਾ ਚਾਹੀਦਾ। ਅਸੀਂ ਇਸ ਗੱਲ ਦੇ ਧਾਰਨੀ ਹਾਂ ਤੇ ਇਹ ਜਿਹੜਾ ਆਉਂਦੇ ਆਉਂਦੇ ਸਮੇਂ 'ਚ ਵੀ ਬਹੁਤ ਵੱਡੇ ਵੱਡੇ ਐਲਾਨ ਅਸੀਂ, ਚਾਹੇ ਉਹ ਕਿਸਾਨਾਂ ਬਾਰੇ, ਚਾਹੇ ਉਹ ਮਜ਼ਦੂਰਾਂ ਬਾਰੇ, ਚਾਹੇ ਉਹ ਦੁਕਾਨਦਾਰਾਂ ਬਾਰੇ, ਚਾਹੇ ਉਹ ਵਪਾਰੀਆਂ ਬਾਰੇ, ਸਨਅਤਕਾਰਾਂ ਬਾਰੇ, ਉਦਯੋਗਪਤੀ, ਅਸੀਂ ਕਰਦੇ ਰਵਾਂਗੇ, ਕਿਉਂਕਿ ਸਾਡਾ ਮੁੱਖ ਮਕਸਦ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ, ਜਿਹਦੇ ਵਿੱਚ ਸਾਰੇ ਇਕੱਠੇ ਮਿਲ ਕੇ, ਸਾਰੇ ਸਮਾਜ ਇਕੱਠੇ ਮਿਲ ਕੇ ਅਸੀਂ ਮਾਲਾ ਦੇ ਮਣਕਿਆਂ ਵਾਂਗੂ ਆ, ਮਾਲਾ ਚੋਂ ਇੱਕ ਮਣਕਾ ਕੱਢ ਦਈਏ ਉਹ ਮਾਲਾ ਨਹੀਂ ਕਹਾਉਂਦੀ। ਕਹਿੰਦੇ ਕਿ ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਜੇ ਲੱਖ ਚੋਂ ਇੱਕ ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ। ਸੋ ਇੱਕ ਇੱਕ ਮਣਕੇ ਦਾ ਸਾਡੇ ਅਸੀਂ ਮੁੱਲ ਸਮਝਦੇ ਹਾਂ। ਸੋ ਜੇ ਕੋਈ ਤੁਹਾਡਾ ਸਵਾਲ ਹੋਵੇ ਤਾਂ ਤੁਸੀਂ।
ਇਹਦੇ ਵਿੱਚ ਮੂਲ ਰਾਸ਼ੀ ਕਿੰਨੀ ਆ ਤੇ?
ਤੇ ਵਿਆਜ ਕਿੰਨਾ ਹੈ? ਇਹ ਕਦੋਂ ਦਾ ਪੈਂਡਿੰਗ?
ਇਹਦੇ ਵਿੱਚ ਜੀ ਲਗਭਗ ਤੀਹ ਕਰੋੜ ਰੁਪਇਆ ਜਿਹੜਾ ਉਹ ਮੂਲ ਰਾਸ਼ੀ ਆ ਔਰ ਬਾਈ ਕਰੋੜ ਰੁਪਇਆ ਇੰਟਰਸਟ ਆ, ਪੰਦਰਾਂ ਕਰੋੜ ਰੁਪਇਆ ਜਿਹੜਾ ਉਹ ਪੀਨਲ ਇੰਟਰਸਟ ਆ।
ਕਦੋਂ ਤੋਂ ਪੈਂਡਿੰਗ ਸੀ?
ਇਹ ਘੱਟੋ ਘੱਟ ਜੀ ਇਹ ਪਿਛਲੇ ਵੀਹ ਸਾਲਾਂ ਤੋਂ ਇਹ ਜਿਹੜੇ ਪੈਂਡਿੰਗ ਸੀ। ਪਿਛਲੇ ਵੀਹ ਸਾਲਾਂ ਤੋਂ ਕਿਸੇ ਵੀ ਸਰਕਾਰ ਨੇ, ਨਾ ਕਾਂਗਰਸ ਪਾਰਟੀ ਨੇ, ਇਹਨਾਂ ਵੀਹ ਸਾਲਾਂ 'ਚ ਕਾਂਗਰਸ ਪਾਰਟੀ ਦਾ ਰਾਜ ਰਿਹਾ।
ਹੁਣ ਆਪਾਂ ਇਕੱਤੀ ਮਾਰਚ ਦੋ ਹਜ਼ਾਰ ਵੀਹ ਤੱਕ ਦੇ ਕੀਤੇ ਆ, ਇਹਦੇ ਨਾਲ ਪਿਛਲੇ ਵੀਹ ਸਾਲ ਦਾ ਕੀਤਾ ਜੀ। ਹਾਂ ਦਰਸ਼ਨ,
ਪਿਛਲੇ ਵੀਹ ਸਾਲ ਦੇ, ਇੱਕ ਮਿੰਟ ਮੈਂ ਕੰਪਲੀਟ ਕਰਦਾ ਜੀ ਇਹਨਾਂ ਨੂੰ। ਵੀਹ ਸਾਲਾਂ ਦੇ ਵਿੱਚ ਨਾ ਕਾਂਗਰਸ ਪਾਰਟੀ ਕੋਲ ਇਹਨਾਂ ਲੋਕਾਂ ਨੇ ਗੁਹਾਰ ਲਾਈ, ਕਾਂਗਰਸ ਪਾਰਟੀ ਵੋਟਾਂ ਲੈਂਦੀ ਰਹੀ ਦਲਿਤ ਲੋਕਾਂ ਦੀਆਂ, ਅਕਾਲੀ ਦਲ ਬੀਜੇਪੀ ਵਾਲੇ ਲੈਂਦੇ ਰਹੇ, ਪਰ ਵੀਹ ਸਾਲਾਂ 'ਚ ਕਿਸੇ ਨੇ ਧਿਆਨ ਨਹੀਂ ਦਿੱਤਾ। ਬਹੁਤ ਸਾਰੇ ਉਹ ਪਰਿਵਾਰ ਨੇ ਸਾਡੇ ਕੋਲ ਆਏ ਜਿਨ੍ਹਾਂ ਦੇ ਮਾਂ-ਬਾਪ ਮਰ ਚੁੱਕੇ ਨੇ, ਛੋਟੇ ਬੱਚੇ ਨੇ, ਜਿਨ੍ਹਾਂ ਦੇ ਕੋਲੇ ਕੋਈ ਘਰ ਨਹੀਂ ਹੈਗਾ ਸੀਗਾ, ਉਹਨਾਂ ਲੋਕਾਂ ਦੇ ਨਾਂ ਤੇ ਇਹ ਕਰਜ਼ੇ ਖੜੇ ਸੀਗੇ, ਬਲਕਿ ਉਹਨਾਂ ਨੂੰ ਜਿਹੜੀ ਹੈ ਕਾਰਪੋਰੇਸ਼ਨ ਕਈ ਵਾਰ ਤੰਗ ਕਰਦੀ ਸੀ। ਸੋ ਬਹੁਤ ਵੱਡੀ ਰਾਹਤ ਜਿਹੜੀ ਹੈ ਮੈਂ ਸਮਝਦਾ ਅੱਜ ਪੰਜਾਬ ਦੇ ਦਲਿਤ ਵਰਗ ਲਈ, ਅਨੁਸੂਚਿਤ ਜਾਤੀ ਜਨਜਾਤੀਆਂ ਵਰਗ ਦੇ ਲਈ ਮਿਲੀ ਆ।
ਇੱਕ ਮਿੰਟ ਇੱਕ ਮਿੰਟ, ਦਰਸ਼ਨ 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 ਨੇ ਪਹਿਲਾਂ ਪੁੱਛਿਆ।
ਬਿਲਕੁਲ ਜੀ, ਬਿਲਕੁਲ ਸੌ ਪਰਸੈਂਟ
ਦੇਖੋ ਪਤਾ ਕੀ ਹੈ, ਹੌਲੀ ਹੌਲੀ ਸਾਰਾ ਕੁਝ ਕਰ ਲਾਂਗੇ। ਅੱਜ ਅਸੀਂ ਇਸ ਤਰ੍ਹਾਂ ਦਾ ਫੈਸਲਾ ਲਿਆ, ਬਿਲਕੁਲ ਸਹੀ ਹੈ। ਤੁਸੀਂ ਇਹ ਜਿਹੜੀਆਂ ਤੁਸੀਂ ਸਮੱਸਿਆਵਾਂ ਦੱਸ ਰਹੇ ਹੋ, ਇਹ ਪਚਾਨਵੇਂ, ਛਿਆਨਵੇਂ, ਸਤਾਨਵੇਂ, ਅਠਾਨਵੇਂ, ਨੜਿਨਵੇਂ, ਦੋ ਹਜ਼ਾਰ ਵੀ ਇਹ ਉਹਨਾਂ ਵੇਲੇ ਦੇ ਕੰਡੇ ਬੀਜੇ ਹੋਏ ਸਾਰੇ। ਐਂ ਕਰ ਦਾਂਗੇ, ਬਾਅਦ ਚ ਕੀਤਾ ਨਹੀਂ, ਬਾਅਦ ਚ ਕੋਈ ਗੱਲ ਨਹੀਂ। ਜੇ ਜੇ ਕਹਿ ਵੀ ਗਏ, ਕਿਸੇ ਨੂੰ ਵਾਅਦਾ ਕਰ ਗਏ, ਉਮੀਦਾਂ ਜਗਾ ਗਏ, ਪਰ ਅਸੀਂ ਉਮੀਦਾਂ ਨੂੰ ਮਰਨ ਨਹੀਂ ਦੇਵਾਂਗੇ। ਅਸੀਂ ਖੜਾਂਗੇ, ਨਾਲ ਖੜਾਂਗੇ ਪੰਜਾਬ। ਹਾਂਜੀ,
ਸੰਤਾਲੀ ਸੌ ਜਿਹੜੇ ਇਹ ਦੱਸੇ ਆ ਤੁਸੀਂ ਇਹਨਾਂ ਦਾ ਕਰਜ਼ਾ ਮਾਫ ਕਰ ਦਿੱਤਾ, ਕਿੰਨੇ ਮਰ ਚੁੱਕੇ ਜਾਂ ਕਿੰਨੇ
ਤੁਹਾਨੂੰ ਲਿਸਟ ਦੇ ਦਾਂਗੇ। ਸੰਤਾਲੀ ਸੌ ਸਤਾਈ ਪਰਿਵਾਰ ਨੇ,
ਬਿਲਕੁਲ ਸਹੀ।
ਸੰਤਾਲੀ ਸੌ ਸਤਾਈ ਪਰਿਵਾਰ ਨੇ, ਤੁਹਾਨੂੰ ਲਿਸਟ ਦੇ ਦਾਂਗੇ। ਬਲਕਿ ਮੈਂ ਤੁਹਾਡੇ ਟੀਵੀ ਤੇ ਸੁਣਨਾ ਚਾਹੂੰਗਾ ਕਿ ਕਿੰਨੇ ਕੁ ਹੈਗੇ ਨੇ ਜਾਂ ਕਿੰਨੇ ਕਰਜ਼ਾ ਮੋੜਨ ਦੇ ਕਾਬਿਲ ਨਹੀਂ ਹੈਗੇ। ਤੁਸੀਂ ਜਾ ਕੇ ਉਹਨਾਂ ਨੂੰ ਉਹਨਾਂ ਦੇ ਘਰੇ ਜਾ ਕੇ ਉਹਨਾਂ ਨਾਲ ਵਨ ਟੂ ਵਨ ਕਰਕੇ।
ਹੈਂਡੀਕੈਪ ਵੀ ਨਹੀਂ।
ਜੀ ਮੈਡਮ,
ਮਾਨ ਸਾਹਿਬ, ਇਹਦੇ ਤੋਂ ਹਟ ਕੇ ਹੈ ਸਵਾਲ। ਨਸ਼ੇ ਨੂੰ ਲੈ ਕੇ ਬਠਿੰਡਾ ਦੇ ਇੱਕ ਪਿੰਡ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਪੋਸਟਰ ਲਾਇਆ ਗਿਆ ਕਿ ਇਹ ਪਿੰਡ ਵਸਾਓ। ਉਹ ਬੰਦਾ ਲਾਈਵ ਹੋ ਕੇ ਕਹਿ ਰਿਹਾ ਕਿ ਨਸ਼ੇ ਦੀ ਮੰਡੀ ਨਹੀਂ ਬਣੀ। ਉਹ ਕਹਿ ਰਿਹਾ ਕਿ ਐਸਐਚਓ ਨੂੰ ਮਾਰਨ ਤੱਕ ਦੀ ਧਮਕੀਆਂ ਦਿੰਦਾ ਹੈ। ਜਿਹੜਾ ਨਸ਼ੇ ਵਾਲੇ ਨੇ, ਉਹਨਾਂ ਦਾ
ਦੇਖੋ ਇਹ ਵੀ ਸਮੱਸਿਆ ਹੋਈ ਹੈ, ਇੱਕ ਦਿਨ 'ਚ ਜਾਂ ਕਿਸੇ ਪਾਰਟਿਕੂਲਰ ਡੇ ਤੇ ਤਾਂ ਖਤਮ ਨਹੀਂ ਕਰ ਸਕਦੇ, ਠੀਕ ਹੈ ਨਾ? ਪਰ ਨੀਅਤ ਸਾਫ਼ ਹੈ, ਖਤਮ ਕਰਨ ਤੇ ਲੱਗੇ ਹੋਏ ਆ, ਠੀਕ ਹੈ ਨਾ? ਜੇ ਇੱਕ ਬੰਦੇ ਵੱਲੋਂ ਕੋਈ ਇਦਾਂ ਕਹਿ ਦਿੱਤਾ ਗਿਆ, ਪਰ ਪਿੰਡਾਂ ਵਾਲਿਆਂ ਨੂੰ ਜਾ ਕੇ ਤਾਂ ਪੁੱਛੋ ਨਾ ਕਿ ਕੁਝ ਹੋ ਰਿਹਾ। ਅਸੀਂ ਤੁਹਾਡੇ ਸਾਹਮਣੇ ਉਹ ਬੰਦੇ ਵੀ ਦੋ, ਦੋ ਤਿੰਨ ਪ੍ਰੋਗਰਾਮਾਂ 'ਚ ਆਏ ਨੇ ਜਿਹੜੇ ਨਸ਼ਾ ਕਰਦੇ ਸੀ ਜਾਂ ਜਿਹੜੇ ਪਿੰਡ 'ਚ ਲੋਕ ਬੋਲਦੇ ਸੀਗੇ ਕਿ ਜੀ ਹੁਣ ਇਹ ਸਿੱਧਾ ਨਹੀਂ ਹੈਗਾ ਵੀ ਮੋਟਰਸਾਈਕਲਾਂ ਤੇ ਘੁੰਮਦੇ ਫਿਰਦੇ ਨੇ ਅਵਾਰਾਗਰਦ, ਕੋਈ ਬੱਚੇ ਬੱਚੀਆਂ ਦਾ ਬਾਹਰ ਨਿਕਲਣਾ ਔਖਾ ਹੋਇਆ ਪਿਆ, ਜਾਂ ਹੁਣ ਤਾਂ ਉਹ ਡਰ ਕੇ ਜਿੰਦੇ ਲਾ ਕੇ ਭੱਜਣ ਲੱਗ ਗਏ। ਕੁਛ ਤਾਂ ਹੋ ਰਿਹਾ ਨਾ ਸਟੈਪ,
ਸਵਾਲ ਇਹ ਹੈ ਕਿ ਐਸਐਸਪੀ ਥ੍ਰੈਟ ਕਰ ਰਿਹਾ ਹੈ, ਹਾਂ, ਥ੍ਰੈਟ ਕਰ ਰਹੇ ਹੈ।
ਇਹ ਨਹੀਂ ਹੋ ਸਕਦਾ। ਹੋ, ਹੋ ਸਕਦਾ ਪੁਲਿਸ 'ਚ ਵੀ ਹੋਣਾ ਜੀ, ਮੈਂ ਕਦੋਂ ਕਹਿਣਾ, ਹਜੇ ਉਹ ਵੀ ਉਹ ਵੀ ਪਤਾ ਕਰਨਾ ਪਊਗਾ, ਕਿਉਂਕਿ ਪਹਿਲਾਂ ਇਹ ਗੱਲ ਸਾਡੇ ਕੋਲ ਸ਼ਿਕਾਇਤ ਦੇ ਰੂਪ 'ਚ ਆਉਂਦੀ ਸੀ ਕਿ ਅਸੀਂ ਤਸਕਰ ਨੂੰ ਲੈ ਕੇ ਜਾਂਦੇ ਹਾਂ, ਨਸ਼ਾ ਵੇਚਣ ਵਾਲੇ ਨੂੰ, ਪੁਲਿਸ ਚੌਂਕੀ ਤੱਕ, ਥਾਣੇ ਤੱਕ, ਅਸੀਂ ਬਾਅਦ ਚ ਆਉਂਦੇ ਹਾਂ, ਉਹ ਪਹਿਲਾਂ ਆ ਜਾਂਦਾ ਜ਼ਮਾਨਤ ਤੇ ਛੁੱਟ ਕੇ। ਅਸੀਂ ਉਹ 'ਤੇ ਸਖਤਾਈ ਕੀਤੀ ਹੋਈ ਹੈ। ਪੁਲਿਸ ਦੇ ਵਿੱਚ ਵੀ ਹੋ ਸਕਦਾ ਕੁਛ ਇਹੋ ਜਿਹੇ ਹੋਣ ਜਿਹੜੇ ਉਹਨਾਂ ਦੀ ਹੈਲਪ ਕਰਦੇ ਹੋਣ, ਪਰ ਅਸੀਂ ਬਹੁਤ ਵੱਡੇ ਪੱਧਰ ਤੇ ਮੁਨਸ਼ੀਆਂ ਹੌਲਦਾਰਾਂ ਦੀਆਂ ਤਬਾਦਲੇ ਕੀਤੇ ਨੇ। ਮੂਨਕ ਵਾਲੇ ਨੂੰ ਪਠਾਨਕੋਟ ਲਾਇਆ, ਪਠਾਨਕੋਟ ਵਾਲੇ ਨੂੰ ਮਮਦੋਟ ਲਾਇਆ, ਮਮਦੋਟ ਵਾਲੇ ਨੂੰ ਇੱਧਰ ਡੇਰਾਬੱਸੀ ਲਾਇਆ, ਤਾਂ ਕਿ ਉਹਨਾਂ ਦੇ ਲਿੰਕ ਟੁੱਟ ਸਕਣ। ਪੁਰਾ ਇਹ ਪੁਰਾਣਾ ਲਿੰਕ ਹੈ ਜੀ, ਤੁਸੀਂ ਉਹਨਾਂ ਨੂੰ ਪੁੱਛ ਲਿਆ ਕਰੋ ਕਦੇ, ਜਿਹੜੇ ਉਹ ਤਾਂ ਆਪ ਤਾਂ ਆਉਂਦੇ ਨੇ ਵੀਡੀਓ ਪਾਉਂਦੇ ਨੇ, ਜਿੱਦੇ ਕਦੇ ਵੀਡੀਓ ਬਣਾਉਂਦੇ ਆ ਉਹਨਾਂ ਨੂੰ ਪੁੱਛ ਲਿਆ ਕਰੋ ਯਾਰ ਵੀ ਇਹ ਕਿੱਥੇ ਕਿੱਥੇ ਜੇ ਤੁਸੀਂ ਆਪਦੇ ਬੰਦੇ ਛੱਡੇ ਹੋਏ ਆ, ਆਪਾਂ ਨੂੰ ਥੋੜਾ ਸੌਖਾ ਹੋ ਜਾਊਗਾ ਫੜਨੇ ਫਿਰ।
सर, ये जो सर, ये जो मामला है ना, इसमें बेसिकली क्या हुआ है कि लोगों ने वहां पे पोस्टर लगा दिए हैं, गांव जाओ।
आप उस गांव में जाके आई हैं?
सर, हमने अपना बंदा भेजा।
अच्छा, क्या फिर क्या रिपोर्ट आई?
लोग नाराज हैं
बिल्कुल होने चाहिए लोग नाराज, हर गांव में ऐसा चलता था। अब हर गांव की बारी आएगी ना, हमारी तरफ से तो कोई बंदा नहीं गया ना बेचने वहां पे कि सरकार की शह पर गया। पहले तो मंत्री बेचते थे अपनी गाड़ियों में ले जाकर। तो एक पोस्टर को आप इतना बड़ा, हमने इतना बड़ा युद्ध शुरू कर रखा है, उसकी तो आप कभी बात नहीं करते। इतना बड़ा युद्ध शुरू कर रखा है, इतने बड़े, हालांकि हमने बीच में हमें पाकिस्तान का जो बॉर्डर पे टेंशन हुई उसको भी टैकल करना पड़ा। बीच में हमें सेंट्रल सरकार से अलग अलग किस्म के तानाशाही फरमान आते हैं, बी बी एम बी का कभी कोई, वो भी हम बीच में टैकल कर रहे हैं, लेकिन काम तो कर रहे हैं ना, पॉजिटिवली तो कर रहे हैं, नीयत में तो कोई खोट नहीं है ना, तो कोई प्रॉब्लम नहीं है। कहना चाहिए हर को, ये तो बाकी ये बाकी देखो कौन पार्टी कौन पार्टी हारने के लिए अपना उम्मीदवार खड़ा करती नहीं नहीं, सिर्फ हर एक को हक है, डेमोक्रेटिक राइट है कि हर एक को आजाद उम्मीदवार भी कहेंगे मैं जीतूंगा, सारे को हक है, बाकी पब्लिक फैसला करेगी। ਲਾਸਟ ਲਾਸਟ ਮੈਂ ਤਾਂ ਗੁੱਡ ਲੱਕ ਕਹੂੰਗਾ ਜੀ ਪੰਜਾਬ ਦੀ ਟੀਮ ਨੂੰ। ਉਸ ਦਿਨ ਵੀ ਮੈਂ ਤਾਂ ਡੇਢ ਪੌਣੇ ਦੋ ਵਜੇ ਤੱਕ ਮੈਚ ਦੇਖਦਾ ਰਿਹਾ ਤੇ ਪੰਜਾਬ ਦੀ ਟੀਮ ਨੇ ਬਹੁਤ ਅੱਛਾ ਕੀਤਾ ਤੇ ਅੱਜ ਫਾਈਨਲ ਹੈ ਅਹਿਮਦਾਬਾਦ 'ਚ, ਤੇ ਤੁਸੀਂ ਵੀ ਦੇਖਿਓ, ਥੋੜਾ ਜਿਹਾ ਸਪੋਰਟ ਕਰਿਓ।
ਐਸਸੀ ਵਰਗ ਲਈ ਸਾਰਿਆਂ ਨੂੰ ਕਰਜ਼ੇ ਮਾਫੀ ਹੋ ਜਾਂਦੀ ਹੈ, ਐਸਸੀ ਵਰਗ ਲਈ ਹੋ ਜਾਂਦੀ ਹੈ, ਹੋਰ ਵਰਗਾਂ ਨੂੰ ਹੋਏ ਨੇ, ਪਰ ਜਨਰਲ ਵਰਗ ਕਿਤੇ ਨਾ ਕਿਤੇ ਇਸ ਤੋਂ ਜਿਹੜਾ ਹੈ ਉਹ ਹਮੇਸ਼ਾ।
ਆਉਣ ਆਉਣ ਵਾਲੇ ਦਿਨਾਂ 'ਚ ਹੋਊਗਾ, ਬਹੁਤ ਕੁਝ ਹੋਊਗਾ, ਬਹੁਤ ਕੁਝ ਹੋਊਗਾ।
ਮਾਨ ਸਾਹਿਬ, ਇੱਕ ਜੰਗ ਦੌਰਾਨ ਪਾਕਿਸਤਾਨ ਵੱਲੋਂ ਜਦ ਹਮਲਾ ਹੋਇਆ ਸੀਗਾ ਤਾਂ ਬਾਰਡਰ ਜ਼ਿਲ੍ਹੇ ਦੇ ਕਾਫੀ ਲੋਕਾਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ। ਕੀ ਕੇਂਦਰ ਤੋਂ ਕੋਈ ਮੰਗ ਕੀਤੀ ਹੈ ਕੋਈ ਸਪੈਸ਼ਲ ਪੈਕੇਜ?
ਨਹੀਂ, ਅਸੀਂ ਆਲਰੇਡੀ ਉਹਨਾਂ ਨੂੰ ਆਪ ਹੀ ਪੇ ਕਰਤਾ। ਕੇਂਦਰ ਸਰਕਾਰ ਤੋਂ ਅਸੀਂ ਮੰਗ ਨੀਤੀ ਆਯੋਗ 'ਚ ਕੀਤੀ ਅਸੀਂ ਕਿ ਉੱਥੇ ਜਾਂ ਤਾਂ ਇੰਡਸਟਰੀ ਵੀ ਲੈ ਕੇ ਆਓ, ਉੱਥੇ ਕਾਲਜ ਖੋਲੋ, ਉਸ ਬਾਰਡਰ ਏਰੀਏ ਦੇ ਵਿੱਚ ਤਾਰ ਜਿਹੜੀ ਹੈ ਪੰਜ ਪੰਜ ਕਿਲੋਮੀਟਰ ਅੰਦਰ ਹੈ, ਉਹਨੂੰ ਅੱਗੇ ਲੈ ਕੇ ਜਾਓ ਤਾਂ ਕਿ ਖੇਤ ਅੰਦਰ ਆ ਸਕਣ, ਉਹਨੂੰ ਖੇਤੀ ਕਰਨ 'ਚ ਕੋਈ ਪ੍ਰੋਬਲਮ ਨਾ ਆਵੇ। ਬਹੁਤ ਸਾਰੇ ਮੁੱਦੇ ਬਾਰਡਰ ਏਰੀਏ ਦੇ ਅਸੀਂ ਨੀਤੀ ਆਯੋਗ ਦੇ ਵਿੱਚ ਬੋਲ ਕੇ ਆਏ ਤੇ ਤੁਸੀਂ ਆਪ ਹੀ ਕਵਰ ਕੀਤਾ।
ਕਿਸਾਨਾਂ ਵੱਲੋਂ ਕਿਸਾਨਾਂ ਵੱਲੋਂ ਕਾਫੀ ਅਨਾਉਂਸ ਕੀਤਾ ਬੀਜੇਪੀ ਨੇ, ਕੈਂਡੀਡੇਟ ਕਾਫੀ ਲੇਟ ਅਨਾਉਂਸ ਕੀਤਾ ਹੈ।
ਹਾਂਜੀ,
ਬੀਜੇਪੀ ਨੇ ਜਿਹੜਾ ਕੈਂਡੀਡੇਟ ਸੀਗਾ ਕਾਫੀ ਲੇਟ ਅਨਾਉਂਸ ਕੀਤਾ, ਉਸ ਦਾ ਕੀ ਕਾਰਨ ਸੀਗਾ?
ਬੀਜੇਪੀ ਨੂੰ ਪੁੱਛੋ ਨਾ, ਲੱਭਿਆ ਨਹੀਂ ਹੋਣਾ ਕੋਈ ਜੀ, ਲੱਭਿਆ ਨਹੀਂ ਹੋਣਾ ਜਾਂ ਕੋਈ ਮੰਨਦਾ ਨਹੀਂ ਹੋਣਾ ਵੀ ਮੈਂ ਨਹੀਂ ਲੜਨਾ, ਫਾਇਦਾ ਕੋਈ ਐਂ ਕਹਿੰਦੇ ਹੋਣੇ।
ਕਿਸਾਨਾਂ ਨੇ ਮੀਟਿੰਗ ਲਈ ਤੁਹਾਨੂੰ ਫੇਰ ਇੱਕ ਵਾਰੀ ਗੱਲ ਕੀਤੀ ਹੈ, ਅਲੱਗ ਗੱਲ ਕਰਨਗੇ, ਪਰ ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤੀ ਹੈ, ਉਹ ਫੇਰ ਕਹਿੰਦੇ ਵੀ ਅਸੀਂ ਮੀਟਿੰਗ ਲਈ ਤਿਆਰ ਹੈਗੇ ਆ।
ਮੀਟਿੰਗ ਲਈ ਮੀਟਿੰਗ ਤਾਂ ਮੈਂ ਸੱਤ ਸੱਤ ਘੰਟੇ ਕਰ ਦੇਣੇ।
ਚੁਣੌਤੀ ਵੀ ਉਹਨਾਂ ਨੇ ਤੁਹਾਨੂੰ ਇੱਕ ਚੁਣੌਤੀ ਵੀ ਦਿੱਤੀ ਹੈ।
ਨਹੀਂ, ਚੁਣੌਤੀ ਤਾਂ ਕਾਹਦੀ ਹੈ? ਪਹਿਲਾਂ ਝੋਨੇ ਦਾ ਕੰਮ ਨਿਬੜ ਲੈਣ ਦੀ, ਕੰਮ ਕਰ ਲਈ ਕੋਈ, ਪਹਿਲਾਂ ਖੇਤੀ ਦਾ ਕੰਮ ਕਰ ਲਈਏ ਆਪਾਂ ਬਹਿਸਾਂ ਤੋਂ ਪਹਿਲਾਂ। ਝੋਨਾ ਲੱਗਣਾ ਕੱਲ ਪਰਸੋਂ ਤੋਂ ਸ਼ੁਰੂ ਹੋਇਆ, ਕਿ ਇੱਕ ਵਾਰੀ ਝੋਨਾ ਨਿਬੇੜ ਲਈਏ, ਕਿਉਂਕਿ ਮੈਨੂੰ ਖੇਤੀ ਦੀ ਜ਼ਿਆਦਾ ਚਿੰਤਾ, ਕਿਉਂਕਿ ਉਹਨਾਂ ਨੂੰ ਬਹਿਸ ਦੀ ਹੋਣੀ, ਮੈਨੂੰ ਖੇਤੀ ਦੀ ਹੈ।
ਤਾਂ CM bhagwant mann ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਕੈਬਨਿਟ ਮੀਟਿੰਗ ਤੋਂ ਬਾਅਦ। ਇਸ ਦੌਰਾਨ ਉਹਨਾਂ ਵੱਲੋਂ ਐਲਾਨ ਕੀਤੇ ਗਏ ਨੇ। ਦੱਸ ਦਈਏ ਕਿ ਕੱਲ ਜੋ ਕੈਬਨਿਟ ਮੀਟਿੰਗ ਹੋਈ ਸੀ, ਉਸ 'ਚ ਲੈਂਡ ਪੂਲਿੰਗ ਨੂੰ ਲੈ ਕੇ ਐਲਾਨ ਕੀਤਾ ਗਿਆ ਸੀ ਤੇ ਅੱਜ ਸਰਕਾਰ ਵੱਲੋਂ ਪੀਐਸ ਸੀਐਫਐਸ ਦੇ ਜੋ ਕਰਜ਼ ਨੇ ਉਹਨਾਂ ਨੂੰ।
कोई प्रॉब्लम तो नहीं। तो बी बी एम पी ने क्या कर लिया हमारा, फिर इकतीस मार्च को खत्म कर लिया पानी उन्होंने, उसके बाद हमसे एक्स्ट्रा मांग रहे थे। अब बी बी एम पी कह रही है हम नहीं जी, हम हरियाणा भी कह रहा है कि हमें पानी ठीक मिल रहा है। जब उनका हक बनता है, हम हक नहीं रखते। हम भाई कन्हैया जी के वारिस हैं, दुश्मनों को भी पानी पिलाते हैं, ठीक है ना। लेकिन फिरोजपुर में तो ऊपर से पानी आएगा तो ज्यादा आएगा, तो हम ज्यादा अपना इस्तेमाल करेंगे। पंजाब अपने हिस्से का पानी एक बूंद भी नहीं देगा। हाँ, किसी और का जो पुराने एग्रीमेंट किए हुए हैं, मैं तो बदल नहीं सकता उनको। हाँ, मैं मांग करता हूं कि रिव्यू कीजिए, इंटरनेशनल रूल भी है, पच्चीस साल बाद कोई भी जो ट्रीटी है उसको रिव्यू करना चाहिए। ये रिपेरियन में, में यही लिखा है, लेकिन वो करते नहीं। उन्नीस सौ पचपन उन्नीस सौ साठ के एग्रीमेंट हुए हैं, मतलब ऐसे ही चल रहे हैं, ऐसे ही चल रहे हैं। बा-, बाद में दो पंजाब हो गए तो भी ऐसे ही चल रहे हैं, ठीक है ना। तो इसलिए मैं मांग करता हूं कि उन, उनको आज के पानी मुताबिक, आज जितना पानी है उस समय जितना पानी था, अभी मेरे शायद आप तो शहर में पली बड़ी होंगी, गांव वाले लड़के बैठे हैं, जितने दर्शन बैठा है खोखर वाला लड़का, मेरी बुआ इनके गांव में है, मतलब मैं भी जाता रहा हूँ छुट्टियों में बुआ के पास जा, नानके जाते हैं। ਦਰਸ਼ਨ ਦਰਿਆ ਜਾਣਾ ਤੁਹਾਡੇ ਖੇਤ ਹੈ, ਉਹਦਾ ਨਾਮ ਹੈ ਦਰਿਆ ਜਾਣਾ, ਸੰਗਤਪੁਰ ਵਾਲੀ ਰੋਡ ਜਿਹੜੀ ਬਣੀ, ਜਿੰਨਾ ਉੱਥੇ ਸੇਮ ਸੀ, ਮੱਝਾਂ ਦੀਆਂ ਪੈੜਾਂ ਦੇ ਵਿੱਚ ਵੀ ਪਾਣੀ ਆ ਜਾਂਦਾ ਸੀ। ਮੈਂ ਮੈਂ ਉੱਥੇ ਛੁੱਟੀ ਜਾਂਦਾ ਰਿਹਾ, ਆ ਜਿਹੜੀਆਂ ਹੁਣ ਛੁੱਟੀਆਂ ਹੋਈਆਂ ਹੋਈਆਂ ਨੇ, ਹੈਂ ਬੱਸ ਅੱਡੇ ਤੋਂ ਜਿੰਨੇ ਦੂਜਾ ਬੱਸ ਅੱਡਾ, ਦੋ ਬੱਸ ਅੱਡੇ ਨੇ ਤੁਹਾਡੇ, ਹਾਂ। ਤੇ ਉੱਥੇ ਅੱਜ ਪਾਣੀ ਆਉਂਦਾ ਹੈ ਨਹੀਂ? ਅੱਜ ਕਿੰਨਾ ਡੂੰਘਾ ਉੱਥੇ ਪੱਖਾ ਜਿਹੜਾ ਉਹ ਉਹ ਤੋਂ ਗੁਰਮੇਲ ਹੋਰੀ ਮੇਰੀ ਭੂਆ ਦੇ ਮੁੰਡੇ ਆ, ਉਹ ਪੱਖਾ ਜਿਹੜਾ ਇੰਜਣ ਤੋਂ ਉੱਚਾ ਹੁੰਦਾ ਸੀ। ਅੱਜ ਅੱਜ ਕਿੰਨਾ ਡੂੰਘਾ ਟੋਆ ਉੱਥੇ ਦਰਿਆ ਜਾਣੇ ਹੈ। ਫਿਰ ਫਿਰ ਤੁਸੀਂ ਫਿਰ ਤੁਸੀਂ ਪਾਣੀ ਨੂੰ ਪੁਰਾਣੇ ਸਮਝੌਤੇ ਮੁਤਾਬਕ ਕਿਵੇਂ ਰੱਖ ਸਕਦੇ ਹੋ ਜੀ? ਜਦੋਂ ਇਹਨਾਂ ਦੇ ਕਬਦੇ ਖੇਤ, ਮੈਂ ਕਹੀ ਜਾਂਦਾ ਕਿ ਉੱਥੇ ਪਹਿਲਾਂ ਮੱਝ ਮੱਝਾਂ ਜਿੱਥੋਂ ਦੀ ਤੁਰਦੀਆਂ ਸੀ ਉੱਥੇ ਪਾਣੀ ਆ ਜਾਂਦਾ ਸੀ। ਈਵਨ ਮੈਂ ਕੱਢ ਕੇ ਪਾਣੀ ਪੀਤਾ ਹੋਇਆ, ਥੋੜ੍ਹਾ ਜਿਹਾ ਟੋਆ ਪੱਟ ਲਓ, ਪਾਣੀ ਆ ਥੋੜ੍ਹੇ ਚਿਰ ਬਾਅਦ ਨਿੱਤਰ ਜਾਂਦਾ ਸੀ, ਫਿਰ ਤੁਸੀਂ ਉਹਨੂੰ ਐ ਚੂਲੀਆਂ ਰਾਹੀਂ ਪੀ ਲਓ, ਠੀਕ ਹੈ। ਉਸ ਵੇਲੇ ਸੀਗਾ, ਮੈਂ ਉਸ ਵੇਲੇ ਦਾ ਮਤਲਬ ਕੋਈ ਬਹੁਤਾ, ਮੈਂ ਕਿਹੜਾ ਪੁਰਾਣਾ ਇੰਨਾ ਹੈ, ਪੱਚੀ ਤੀਹ ਸਾਲ ਪਹਿਲਾਂ ਦੀ ਗੱਲ ਹੋਣੀ, ਅਠਾਰਾਂ ਸਤਾਰਾਂ ਅਠਾਰਾਂ ਸਾਲ ਦੀ, ਪੰਦਰਾਂ ਸੋਲਾਂ ਸਾਲ ਦੀ ਉਮਰ ਹੋਣੀ ਹੈ ਨਾ। ਪਰ ਉਸ ਵੇਲੇ ਪਾਣੀ ਉਹ ਉਸ ਖੇਤ 'ਚ ਐ ਐਦਾਂ ਸੀ। ਅੱਜ ਦੋ ਸੌ ਫੁੱਟ ਤੁਹਾਡਾ ਬੰਦਾ ਕਹਿ ਰਿਹਾ ਵੀ ਦੋ ਸੌ ਫੁੱਟ ਤੇ ਉੱਥੇ ਟੋਆ ਹੋ ਗਿਆ। ਫਿਰ ਤੁਸੀਂ ਪਾਣੀਆਂ ਦਾ ਜਿਹੜਾ ਸਮਝੌਤਾ ਉਹਨੂੰ ਕਿਉਂ ਨਹੀਂ ਰਿਵਿਊ ਕਰਦੇ ਵੀ? ਉਹ ਉੱਨੀ ਸੌ ਪਚਵੰਜਾ ਦਾ ਕੀਤਾ ਹੋਇਆ ਤੁਸੀਂ। ਜਿਹੜੇ ਰਾਹਾਂ ਤੇ ਆਪਾਂ ਜਾਂਦੇ ਸੀ, ਕਿੰਨੀਆਂ ਬੇਰੀਆਂ, ਕਿੱਕਰਾਂ, ਕਰੀਰ, ਮਲੇ ਅੱਜ ਹੈਗੇ ਨਹੀਂ ਹੈਗੇ? ਸੁੰਨਾ ਪਿਆ ਸਾਰਾ ਕੁਝ। ਸੋ ਤੁਸੀਂ ਕਿਉਂ ਨਹੀਂ ਰਿਵਿਊ ਕਰਦੇ ਅੱਜ ਦੇ ਮੁਤਾਬਕ? ਅੱਜ ਤਾਂ ਆਪਾਂ ਘੜੀਆਂ ਬੰਨੋਂ ਹਟ ਗਏ ਕਿਉਂਕਿ ਹਟ ਆ ਆ ਗਿਆ, ਮੋਬਾਈਲ ਫੋਨ ਤੇ ਟਾਈਮ ਦੇਖ ਲੈਂਦੇ ਆ। ਜ਼ਮਾਨਾ ਬਦਲਿਆ ਨਹੀਂ ਫਿਰ? ਹਾਂ, ਆਪਾਂ ਨੂੰ ਲੱਗਦਾ ਹੁੰਦਾ ਕਿ ਸ਼ਾਇਦ ਉਹ ਜ਼ਮਾਨਾ ਇਹੀ ਰਹੂਗਾ, ਨਹੀਂ ਰਹਿੰਦਾ। ਸਾਗ ਬਣਾਉਣ ਦੇ ਤਰੀਕੇ ਵੀ ਨਵੇਂ ਆ ਗਏ, ਮੱਕੀ ਦੇ ਰੋਟੀਆਂ ਤੇ ਬਣਾਉਣ ਦੇ ਤਰੀਕੇ ਵੀ ਨਵੇਂ ਆ ਗਏ। ਸੋ ਇਹ ਇਹ ਕਿਉਂ ਨਹੀਂ ਰਿਵਿਊ ਕਰਦੇ ਵੀ ਉੱਨੀ ਸੌ ਪਚਵੰਜਾ ਦੇ ਉੱਨੀ ਸੌ ਸੱਠ ਦੇ ਸਮਝੌਤੇ ਕਰਕੇ ਪਾਣੀ ਓਨਾ ਹੀ ਦਿਓ? ਕੀ ਓਨਾ ਆ ਰਿਹਾ ਪੌਂਗ ਡੈਮ 'ਚ, ਰਣਜੀਤ ਸਾਗਰ 'ਚ ਜਾਂ ਆਪਣਾ ਭਾਖੜਾ 'ਚ? ਨਹੀਂ ਆ ਰਿਹਾ। ਫਿਰ ਉਸ ਹਿਸਾਬ ਨਾਲ ਮੰਗੋ ਨਾ ਸਾਥੋਂ। ਹਾਂ, ਜੇ ਅਸੀਂ ਵਰਤਣ ਲੱਗ ਗਏ ਆਪਣਾ ਪਾਣੀ ਜਾਂ ਤੁਹਾਡੀਆਂ ਫੇਵਰ ਕਰਨ ਵਾਲੀਆਂ ਗਵਰਨਮੈਂਟਾਂ ਨਹੀਂ ਰਹੀਆਂ, ਤਾਂ ਫਿਰ ਤੁਸੀਂ ਰੋਂਦੇ ਹੋ ਫਿਰ ਵੀ ਅਸੀਂ ਤਾਂ ਰੋਂਡ ਪਾਵਾਂਗੇ। ਰੋਂਡ ਕਹਿੰਦੇ ਸਾਡੇ ਵੀ ਜਦੋਂ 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 ਕੋਈ ਭਲਵਾਨ ਹਾਰਦਾ ਹੋਵੇ ਨਾ, ਕੰਨਾਂ ਤੇ ਦੰਦੀਆਂ ਵੱਢਣ ਲੱਗ ਜਾਂਦਾ ਉਹ ਵੀ ਚੀਟਿੰਗ ਕੋਈ ਨਾ ਕੋਈ ਵੀ ਐਂ ਕਰਦੇ ਵੀ ਹਨਾ, ਉਹ ਉਹਦੇ ਕੋਲ ਚਾਰਾ ਰਹਿੰਦਾ ਨਹੀਂ, ਉਹੀ ਕੰਨਾਂ ਦੰਦੀਆਂ ਵੱਢਣ ਨਾਲ ਗੱਲ ਹੈ ਯਾਰ। ਤਾਂ ਹਾਂ, ਹੁਣ ਦੇਤਾ ਪਾਣੀ ਜਦ ਹੁਣ ਹੁਣ ਅਸੀਂ ਕਹਿਤਾ ਉਹਨਾਂ ਨੂੰ ਕਿ ਅਗਲੀ ਇੱਕੀ ਮਈ ਤੱਕ ਤੰਗ ਨਾ ਕਰੇ। ਅਸੀਂ ਪਹਿਲਾਂ ਵੀ ਛੇ ਮਹੀਨੇ ਕਹਿੰਦੇ ਰਹੇ ਉਹਨਾਂ ਨੂੰ, ਹਰ ਮੀਟਿੰਗ ਦੇ ਵਿੱਚ ਮਹੀਨੇ ਬਾਅਦ ਮੀਟਿੰਗ ਹੁੰਦੀ ਹੈ ਬੀਬੀਐਮਬੀ ਦੀ। ਅਸੀਂ ਤਾਂ ਬੀਬੀਐਮਬੀ ਦੇ ਪੁਨਰਗਠਨ ਚਾਹੁੰਦੇ ਹਾਂ ਕਿ ਬੀਬੀਐਮਬੀ ਨੂੰ ਦੁਬਾਰਾ ਬਣਾਓ।
ਅਸੀਂ ਤਾਂ ਸਾਰੇ ਬੀਬੀਐਮਬੀ ਦੇ ਜਿਹੜੇ ਤਿੰਨ ਹਜ਼ਾਰ ਤੋਂ ਵੱਧ ਪੋਸਟਾਂ ਸਾਡੇ ਪੰਜਾਬ ਦੀਆਂ ਨੇ ਭਰਾਂਗੇ ਅਸੀਂ। ਇੰਜੀਨੀਅਰ ਚਾਹੀਦੇ ਨੇ, ਸਾਡੇ ਕੋਲੇ ਬਹੁਤ ਸਾਰੇ ਬੇਰੁਜ਼ਗਾਰ ਇੰਜੀਨੀਅਰ ਫਿਰਦੇ ਆ, ਸਿਵਲ ਦੇ ਵੀ, ਮਕੈਨੀਕਲ ਦੇ ਵੀ, ਅਸੀਂ ਸਾਰੀਆਂ ਪੋਸਟਾਂ ਭਰਾਂਗੇ।
ਮਾਨ ਸਾਹਿਬ, ਬੀਜੇਪੀ ਲੁਧਿਆਣੇ 'ਚ ਸੰਦੂਰ ਆਪਰੇਸ਼ਨ ਸੰਦੂਰ ਦੇ ਨਾਂ ਤੇ ਵੋਟ ਮੰਗਦੀ।
ਅੱਛਾ ਜੀ, ਕੀ ਕਰੀਏ ਫਿਰ?
ਕੀ ਲੱਗਦਾ ਤੁਹਾਨੂੰ?
ਐਂ ਯਾਰ ਸੰਦੂਰਾਂ ਦੇ ਨਾਂ ਤੇ ਵੋਟਾਂ ਮੰਗਦੇ ਨਹੀਂ। ਸੰਦੂਰ ਸੰਦੂਰ ਦਾ ਜਿਹੜਾ ਮਜ਼ਾਕ ਉੱਡਿਆ ਉਹ ਨਹੀਂ ਦੇਖਿਆ ਤੁਸੀਂ ਵੀ? ਮਤਲਬ ਅਸੀਂ ਸੰਦੂਰ ਵੀ ਭੇਜਾਂਗੇ ਹਰ ਘਰ 'ਚ, ਤੁਹਾਡੇ ਘਰੇ ਆਊਗਾ ਫਿਰ ਤੂੰ ਲਾ ਲੇਗਾ, ਫਿਰ ਕਹਿ ਦੇਗਾ ਵੀ ਆਹ ਲੈ ਮੋਦੀ ਦੇ ਨਾਂ ਦਾ। ਪੰਜਾਬ ਦੀਆਂ ਨੇ ਭਰਾਂਗੇ ਅਸੀਂ। ਇੰਜੀਨੀਅਰ ਚਾਹੀਦੇ ਨੇ, ਸਾਡੇ ਕੋਲੇ ਬਹੁਤ ਸਾਰੇ ਬੇਰੁਜ਼ਗਾਰ ਇੰਜੀਨੀਅਰ ਫਿਰਦੇ ਆ, ਸਿਵਲ ਦੇ ਵੀ, ਮਕੈਨੀਕਲ ਦੇ ਵੀ, ਅਸੀਂ ਸਾਰੀਆਂ ਪੋਸਟਾਂ ਭਰਾਂਗੇ।
ਮਾਨ ਸਾਹਿਬ, ਬੀਜੇਪੀ ਲੁਧਿਆਣੇ 'ਚ ਸੰਦੂਰ ਆਪਰੇਸ਼ਨ ਸੰਦੂਰ ਦੇ ਨਾਂ ਤੇ ਵੋਟ ਮੰਗਦੀ।
ਅੱਛਾ ਜੀ, ਕੀ ਕਰੀਏ ਫਿਰ? ਐਂ ਯਾਰ ਸੰਦੂਰਾਂ ਦੇ ਨਾਂ ਤੇ ਵੋਟਾਂ ਮੰਗਦੇ ਨਹੀਂ। ਸੰਦੂਰ ਸੰਦੂਰ ਦਾ ਜਿਹੜਾ ਮਜ਼ਾਕ ਉੱਡਿਆ ਉਹ ਨਹੀਂ ਦੇਖਿਆ ਤੁਸੀਂ ਵੀ? ਮਤਲਬ ਅਸੀਂ ਸੰਦੂਰ ਵੀ ਭੇਜਾਂਗੇ ਹਰ ਘਰ 'ਚ, ਤੁਹਾਡੇ ਘਰੇ ਆਊਗਾ ਫਿਰ ਤੂੰ ਲਾ ਲੇਗਾ, ਫਿਰ ਕਹਿ ਦੇਗਾ ਵੀ ਆਹ ਲੈ ਮੋਦੀ ਦੇ ਨਾਂ ਦਾ ਸੰਦੂਰ ਲਾ ਲਾ। ਇੱਕ ਵਨ ਨੇਸ਼ਨ ਵਨ ਹਸਬੈਂਡ, ਇਹ ਇਹ ਸਕੀਮ ਹੈ।
ਤਾਂ CM Bhagwant Mann ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਪੰਜਾਬ ਕੈਬਨਿਟ 'ਚ ਅਹਿਮ ਫੈਸਲੇ ਲਏ ਗਏ ਨੇ, ਜਿਸ ਦੇ ਵਿੱਚ ਐਸਸੀ ਪਰਿਵਾਰਾਂ ਦਾ ਕਰਜ਼ਾ ਮਾਫ ਕੀਤਾ ਗਿਆ। ਅਠਾਹਠ ਕਰੋੜ ਦਾ ਕਰਜ਼ਾ ਜੋ ਹੈ ਮਾਫ ਕੀਤਾ ਗਿਆ। ਦੱਸ ਦਈਏ ਕਿ ਜੋ ਪੀਐਸ ਸੀਪੀਐਸ ਮਤਲਬ Punjab Schedule Caste Land Development ਤੇ ਫਾਈਨਾਂਸ ਕਾਰਪੋਰੇਸ਼ਨ ਤੋਂ ਜੋ ਕਰਜ਼ਾ ਲਿਆ ਗਿਆ ਸੀ ਉਸ ਨੂੰ ਮਾਫ ਕੀਤਾ ਗਿਆ। ਇਕੱਤੀ ਮਾਰਚ ਦੋ ਹਜ਼ਾਰ ਵੀਹ ਤੱਕ ਦੇ ਜੋ ਕਰਜ਼ੇ ਨੇ ਉਹਨਾਂ ਨੂੰ ਮਾਫ ਕੀਤਾ ਗਿਆ ਤੇ ਸਰਕਾਰ ਨੇ ਬਜਟ ਦੇ ਵਿੱਚ ਕਰਜ਼ ਮਾਫੀ ਦਾ ਐਲਾਨ ਕੀਤਾ ਸੀ, ਜਿਸ ਨੂੰ ਕਿ ਅੱਜ ਦੀ ਕੈਬਨਿਟ ਦੇ ਮੀਟਿੰਗ ਦੇ ਵਿੱਚ ਮਨਜ਼ੂਰੀ ਮਿਲੀ ਹੈ ਤੇ ਜਿਸ ਦੇ ਚੱਲਦੇ ਐਸਸੀ ਪਰਿਵਾਰਾਂ ਦਾ ਅਠਾਹਠ ਕਰੋੜ ਰੁਪਏ ਦਾ ਕਰਜ਼ਾ ਮਾਫ ਕੀਤਾ ਗਿਆ ਹੈ। ਦੱਸ ਦਈਏ ਕਿ ਇਕੱਤੀ ਮਾਰਚ ਦੋ ਹਜ਼ਾਰ ਵੀਹ ਤੱਕ ਦੇ ਜੋ ਕਰਜ਼ੇ ਸਨ, ਜਿਸ ਦੇ ਵਿੱਚ ਸੰਤਾਲੀ ਸੌ ਸਤਾਈ ਲਾਭਪਾਤਰੀ ਜੋ ਨੇ ਉਹਨਾਂ ਦੇ ਕਰਜ਼ੇ ਮਾਫ ਹੋਣਗੇ, ਜਿਸ ਦੇ ਵਿੱਚ ਕੁੱਲ ਅਠਾਹਠ ਕਰੋੜ ਦਾ ਕਰਜ਼ਾ ਮਾਫ ਹੋਵੇਗਾ ਤੇ ਐਸਸੀ ਪਰਿਵਾਰਾਂ ਨੂੰ ਕਿਤੇ ਨਾ ਕਿਤੇ ਵੱਡੀ ਰਾਹਤ ਦਿੱਤੀ ਗਈ ਹੈ। ਦੱਸ ਦਈਏ ਕਿ ਕੱਲ੍ਹ ਵੀ ਕੈਬਨਿਟ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਵੱਡਾ ਐਲਾਨ ਕੀਤਾ ਗਿਆ ਸੀ।